Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਆ ਜੀ ਆਪਣੇ ਵਲੌਗ ਦਾ 93ਵਾਂ ਦਿਨ। ਕਰੋ ਫਿਰ ਚੈੱਕ ਮਿੱਤਰੋ, ਰੋਟੀ ਲਹਿ ਰਹੀ ਹੈ। ਆ ਦੇ ਇਹ ਆ ਮਿੱਤਰੋ ਸਾਡੇ ਸਵੇਰ ਦਾ ਮਾਹੌਲ। ਉਧਰ ਦੇਖੋ ਸੂਰਜ ਕੈਸੇ ਨਿਕਲ ਰਿਹਾ ਬੱਦਲਾਂ ਚੋਂ, ਝਾਕਿਆ ਨਹੀਂ ਜਾਂਦਾ ਉਹਦੇ ਬਣੀ ਚਾਂਦੀ ਵਾਂਗੂ। ਦੇਖੋ, ਕਰੋ ਚੈੱਕ। ਦੇਖੋ ਮਿੱਤਰੋ, ਫੁੱਲ ਕਿੰਨੇ ਖੂਬਸੂਰਤ ਅਤੇ ਤਰੇਲ ਜੰਮੀ ਪਈ ਹੈ ਜਮਾਂ। ਇੱਕ ਤਾਂ ਆਰਟੀਫਿਸ਼ਲ ਹੁੰਦੇ ਨੇ ਜਿਹੜੇ ਲੋਕਾਂ ਦੇ ਊਂ ਗੁਲਦਸਤਿਆਂ 'ਚ ਧਰੇ ਹੁੰਦੇ ਨੇ, ਆਪਣੇ ਤਾਂ ਫਿਰ ਰੀਅਲ ਹੀ ਨੇ, ਰੀਅਲ। ਤੁਹਾਨੂੰ ਕਿਹਾ ਵੀ ਰੀਅਲ ਲਾਈਫ ਹੀ ਆਪਣੇ ਤਾਂ, ਰੀਅਲ ਫੁੱਲ ਨੇ, ਰੀਅਲ ਹੀ ਮਿਲੂ ਹਰੇਕ ਚੀਜ਼। ਦੇਖੋ ਕਿਉਂ ਕਿਆ ਖੂਬਸੂਰਤ ਹੈ ਯਾਰ। ਇਹਦਾ ਜਦੋਂ ਫੜੇ ਉਹ ਦੇਖਿਓ, ਸਾਰਾ ਗੁਲਦਸਤਾ ਐ ਬਣਾਉਣਗੇ। ਉੱਤੇ ਤੇਲ ਦੇਖੋ, ਜਿਵੇਂ ਬਣਾਉਂਦਾ ਨਹੀਂ ਹੁੰਦਾ ਅਗਲਾ ਪੇਂਟਰ ਜਿਹਾ, ਤੇਲ ਪਈ ਹੋਈ ਹੈ। ਹਾਂ।
ਉਹ ਤੂੰ ਹੀ ਨਹੀਂ ਮਿਲਦਾ।
ਨਹੀਂ ਨਹੀਂ, ਲੋਟ ਹੈ। ਓਹੋ, ਬਹੁਤ ਟਾਈਮ ਬਾਅਦ ਮਿਲਿਆ ਜੀ ਬੰਸ ਅੱਜ। ਚੱਲੇ ਜੀ ਅਸੀਂ ਕਰਮਨ ਨੂੰ ਸਕੂਲ ਛੱਡਣ, ਪਤਾ ਹੀ ਲੱਗ ਗਿਆ ਹੋਊ ਤੁਹਾਨੂੰ। ਧੂੰਈ ਚੱਲ ਰਹੀ ਹੈ ਸਾਡੇ ਬੰਦਿਆਂ ਦੀ, ਬੈਠੇ ਨੇ ਧੂੰਈ ਤੇ, ਮਾਰ ਰਹੇ ਨੇ ਗੱਲਾਂ ਬਾਤਾਂ।
ਕੰਮ ਨਾ।
ਹਾਂ, ਕਿਵੇਂ ਆ? ਤੂੰ ਆਇਆ ਨਹੀਂ ਮੇਰੇ ਕੋਲੇ।
ਓ ਯਾਰ ਅੱਗੂ।
ਚੱਲੇ। ਆ ਗਿਆ, ਆ ਗਿਆ, ਖੜ ਜਿਓ। ਹਾਂ, ਕੀ ਖਾਈ ਜਾਣਾ ਓਏ? ਆ ਕੀ ਖਾਈ ਜਾਣਾ?
ਲੋਟੀ ਖਾਂਦਾ।
ਓ ਤੇਰੀ।
ਲੋਟੀ ਖਾਂਦਾ।
ਤੂੰ ਮੈਨੂੰ ਮਿਲਿਆ ਨਹੀਂ ਯਾਰ, ਬਹੁਤ ਦਿਨ ਹੋ ਗਏ, ਤੂੰ ਮੇਰੇ ਬਲੌਗ 'ਚ ਪਿਆ ਨਹੀਂ, ਅੱਜ ਪਿਆਗਾ, ਅੱਜ ਮਿਲਿਆ ਮੈਨੂੰ। ਉਹ ਕਿੱਥੇ ਦੂਜਾ? ਇਹ ਸੰਗਣ ਲੱਗ ਗਿਆ ਹੈਂ? ਸੰਗਦਾ ਹੁਣ? ਸੰਗਦਾ ਓਏ। ਇਹ ਝੱਗ ਲੱਗਦੀ ਐ ਓਏ, ਝੱਗ ਲੱਗਦੀ ਐ।
ਪ੍ਰੀਤ ਵੀ ਲਾ ਗਿਆ ਕਿੱਥੇ?
ਹੈਲੋ ਤਾਂ ਕਰਦੇ ਫਿਰ, ਹੈਲੋ ਕਰਦੇ। ਹੈਲੋ ਪਿਆਰੇ ਦੋਸਤ। ਲੱਪੜ ਕਿਹੜੀ ਗੱਲ ਤੇ ਖਾਏਗਾ? ਲੱਪੜ ਵੀ ਦੱਸ ਦੇ ਫਿਰ, ਠੰਡ ਜੀ ਲਹਿ ਜੂਗੀ। ਦੱਸੀ ਕਿਹੜੀ ਗੱਲ ਤੇ ਖਾਏਗਾ ਲੱਪੜ, ਦੱਸ ਦੇ। ਕਰਮਨ ਵੀ ਲੱਗੀ ਗਈ ਹੈ ਨਾ। ਅੱਗੂ ਕਿੱਥੇ ਆ ਉਹ ਦੂਜਾ ਵੀ? ਸੌਂ ਗਿਆ?
ਹਾਂ।
ਲੱਪੜ ਲਾ ਦੀਂ ਚੰਗਾ ਉਹਦੇ ਜਾ ਕੇ ਇੱਕ ਮੇਰੇ ਆਖੇ ਤੋਂ, ਕਹਿ ਪ੍ਰੀਤ ਵੀਰੇ ਨੇ ਕਿਹਾ ਕਿ ਤੇਰੇ ਐਂ ਲੱਪੜ ਲਾ ਦਈਏ, ਐਂ ਲੱਪੜ ਲਾ ਦਈਏ। ਚੰਗਾ ਵੀ, ਸੈਜੂ ਨੂੰ ਛੱਡਣ ਜਾਣਾ?
ਹਾਂ ਹਾਂ।
ਛੱਡੇ ਛੱਡੇ। ਕੋਈ ਕਰਮਨ ਨੂੰ ਸਕੂਲ ਛੱਡਣ ਆਏ ਸੀ, ਹਾਰ ਕੇ ਇੱਥੇ ਬਹਿ ਗਏ ਕਿਉਂਕਿ ਵੈਨ ਆ ਨਹੀਂ ਰਹੀ। ਧੁੱਪ ਲੱਗ ਰਹੀ ਸੀ, ਅਸੀਂ ਆਖਿਆ ਬਹਿ ਕੇ ਧੁੱਪ ਹੀ ਸੇਕ ਲੈਂਦੇ ਆ, ਤਾਂ ਕਰਕੇ ਫਿਰ ਬੈਠ ਹੀ ਗਏ। ਕਰੋ ਚੈੱਕ ਪਿਓ ਪੁੱਤ ਦੀ ਯਾਰੀ। ਸਮਾਈਲੀ ਕਰ ਰਿਹਾ ਹੈ। ਕੋਈ ਕਹਿ ਦੇ ਦਰਸ਼ਕਾਂ ਨੂੰ ਕੋਈ ਬਾਤ, ਅਪੀਲ ਕਰਦੇ ਮਾੜੀ ਜਿਹੀ, ਕਰਦੇ।
ਕਰਾਂ।
ਯਾਰ ਸਾਡਾ ਪੇਜ ਲਾਈਕ ਕਰੋ, ਕਰਦੇ।
ਸਾਡਾ ਪੇਜ ਲਾਈਕ ਕਰੋ ਤੇ ਕਮੈਂਟ ਕਰੋ ਤੇ ਸ਼ੇਅਰ ਕਰੋ।
ਹੋਰ ਦਰਸ਼ਕਾਂ ਲਈ ਕੋਈ ਸੁਨੇਹਾ?
ਸੁਨੇਹਾ ਕੀ?
ਦੇ ਦੇ ਕੋਈ ਮਰਜ਼ੀ ਸੁਨੇਹਾ।
ਸੁਨੇਹਾ।
ਵੀ ਪਤੰਗ ਨਹੀਂ ਉਡਾਉਣਾ ਚਾਹੀਦਾ, ਵੀ ਬੱਚਿਆਂ ਨੂੰ ਰੋਣਾ ਵੀ ਨਹੀਂ ਚਾਹੀਦਾ ਜਦੋਂ ਪਤੰਗ ਨਾ ਚੜ੍ਹੇ, ਤੇ ਬੱਚਿਆਂ ਨੂੰ ਪਤੰਗ ਉਡਾਉਣਾ ਵੀ ਨਹੀਂ ਚਾਹੀਦਾ।
ਬੱਚਿਆਂ ਤੋਂ ਜੇ ਪਤੰਗ ਨਾ ਉੱਡੇ, ਪਤੰਗ ਨੂੰ ਬਹੁਤ ਕੁੱਟਣਾ ਚਾਹੀਦਾ।
ਨਾ ਫਿਰ ਜੇ ਬੱਚਿਆਂ ਤੋਂ ਪਤੰਗ ਨਾ ਚੜ੍ਹੇ ਤਾਂ ਉਹਨਾਂ ਨੂੰ ਰੋਣ ਲੱਗ ਜਾਣਾ ਚਾਹੀਦਾ ਤੇ ਉਹਨਾਂ ਦੇ ਪਾਪੇ ਆਪੇ ਚੜ੍ਹਾ ਦੇਣਗੇ। ਹੈਂ? ਇਹ ਗੱਲ ਹੈ ਕਿ ਨਾ? ਦੇਖੋ ਜੀ ਦਰਸ਼ਕੋ, ਕਿਆ ਧੁੱਪ ਪੈ ਰਹੀ ਹੈ, ਮੌਸਮ ਬਹੁਤ ਠੀਕ ਹੁੰਦਾ ਯਾਰ, ਪੂਰਾ ਓਕੇ ਰਿਪੋਰਟ ਹੀ ਹੁੰਦਾ। ਝਾੜਤਾ ਜੀ ਕਰਮਨ। ਮਸ਼ੀਨ ਵੀ ਰਮਾਉਣ ਵਾਲੀ ਹੈ ਦਰਸ਼ਕੋ, ਨੱਕਾ ਲਾ ਰਹੇ ਹਾਂ। ਨੱਕੇ ਲਾ ਤੇ ਮਿੱਤਰੋ, ਹੁਣ ਛੱਡਦੇ ਹਾਂ ਮੋਟਰ, ਰਮਾ ਦਈਏ ਆਪਣੇ ਰਮਾਉਣ ਵਾਲਾ ਪਿਆ ਸੀ। ਐ ਛੱਡੀ ਜਾਂਦੀ ਹੈ ਜੀ। ਇਹ ਹਾਂ, ਮੋਟਰ ਚਲਾਈ ਦਾ ਲਾਹਾ ਲਿਆ ਜਾ ਰਿਹਾ ਜੀ।
ਕਾਰਬਨ ਤੇ ਲੈ ਕੋਈ ਚੱਜ ਨਾਲ ਪਾਏ ਨਹੀਂ ਬੂਟ ਆ, ਟੁੱਟ ਵੀ ਗਿਆ।
ਉਹ ਪੈ ਗਿਆ। ਪਾਣੀ ਦਾ ਲਾਹਾ ਲਿਆ ਜਾ ਰਿਹਾ ਜੀ ਪੂਰਾ। ਬੂਟ ਧੋਤੇ ਜਾ ਰਹੇ ਨੇ ਕਿਉਂਕਿ ਮੋਟਰ ਚਲਾਈ ਅੱਜ, ਸਾਰੇ ਬੂਟ ਧੋਤੇ ਜਾ ਰਹੇ ਨੇ। ਅੱਜ ਕਰਨੀ ਹੈ ਮਿੱਤਰੋ ਸਪਰੇਅ, ਭਾਈ ਆਉਣ ਵਾਲਾ ਸਪਰੇਅ ਆ ਤੇ ਜਾਂਦੇ ਚੱਕ ਕੇ ਨੂੰ। ਭਰਤਾ ਮਿੱਤਰੋ ਫਿਰ ਦੂਜਾ ਕਿਆਰਾ ਬਰਸੀਨ ਦਾ। ਬਾਅਦ ਦੇਖੋ ਪਾਣੀ ਦੀ ਕਿਉਂ ਹੈਗਾ ਨਾ ਸਵਰਗੀ ਖੇਤਾਂ 'ਚ। ਬਰਸੀਨ ਰਮਾਤੀ ਮਿੱਤਰੋ, ਹੁਣ ਕਰਦੀ ਆਪਾਂ ਮੋਟਰ ਬੰਦ। ਪਹਿਲਾਂ ਆਟੋਮੈਟਿਕ ਸੁੱਚ ਕੱਟੋ, ਚੱਕੋ ਜੀ। ਫਿਰ ਲੈ ਕੇ ਚੱਲੇ ਜੀ ਸਪਰੇਅ ਖੇਲ ਕੋਲੇ।
ਜਾਣਾ ਕਿਸੇ ਨੂੰ ਕੁਛ ਹੋਣਾ।
ਹੋਰ ਕਰਦੇ ਤਾਂ ਹੀ ਨੇ।
ਸੰਗਰੂਰੋਂ ਲਿਆ ਕਰ ਕਦੋਂ ਦਵਾਈ?
ਇਹ ਚਾਚੇ ਵਰਗੇ ਲਿਆ ਜੀ ਲੌਂਗ ਵਾਲੋਂ।
ਅੱਛਾ।
ਮੈਂ ਢੋਲੀ ਲਿਆਵਾਂ?
ਲਿਆ।
ਚਾਹ ਪੀ ਕੇ ਲੱਗੇ ਆ ਨਾ। ਪਹਿਲਾਂ ਰੇਹ ਸੱਟੇਗਾ ਕਿ ਉਹ ਕਰੇਗਾ?
ਮੈਂ ਤਾਂ ਕਹਿੰਦਾ ਰੇਹ ਛੱਡ ਲੈਂਦੇ ਆ ਨਾ।
ਰੇਹ।
ਤੇ ਚੱਲ ਨਹੀਂ, ਪਹਿਲਾਂ ਸਪਰੇਅ ਦਾ ਨਿਬੇੜ ਕੰਮ।
ਹੈਂ?
ਸਪਰੇਅ ਦਾ ਨਿਬੇੜ ਕੰਮ, ਹੁਣ ਧੁੱਪ ਆ ਵਧੀਆ ਔਖਾ ਨਹੀਂ ਹਨਾ।
ਦੇਖ ਲੈ ਫਿਰ ਮੈਂ ਲਿਆਵਾਂ ਢੋਲੀ। ਆਪਾਂ ਢੋਲੀ ਲੈਣ ਫੌਜੀ ਕਿਉਂ? ਢੋਲੀ ਜੀ ਮਾਸੀ ਦਿਓ। ਢੋਲੀ ਜੀ। ਹਾਂ। ਢੋਲੀ ਲੈਣ ਆਇਆ ਜੀ ਨਾਜਰ ਚਾਚੇ ਕੇ ਮਿੱਤਰੋ। ਢੋਲੀ ਲੈ ਕੇ ਚੱਲਿਆ।
ਬਹਿ ਜਾ। ਵੱਡੀ ਲਿਆਵਾਂ ਬਾਲਟੀ ਹੈ ਨਾ?
ਵੱਡੀ ਲਿਆ, ਨਹੀਂ ਫਿਰ ਡੱਬਾ ਛੋਟਾ ਲੈ ਲੈਨੇ।
ਡੱਬਾ ਛੋਟਾ ਹੈਗਾ ਦੇਖੀ।
ਆਹ ਦੇਖ ਬੋਤਲ ਜੀ ਵੱਡੀ।
ਟੈਗ ਐਕਸ ਫਿਨੋਕਸ। ਹਾਂ, ਅੱਡਾ ਯਾਰ ਡੱਬਾ ਜਿਹਾ ਵਾ। ਹਾਂ, ਉਹੀ ਅੱਡਾ ਹੈ ਨਾ। ਚੀਜ਼ ਤਾਂ ਉਹੀ ਆ।
ਸ਼ਰਟ ਉਹੀ ਹੈ।
ਇਹ ਤਾਂ ਟੈਗ ਐਕਸ ਆ, ਫਿਨੋਕਸ। ਸ਼ਰਟ ਤਾਂ ਉਹੀ ਨੇ।
ਹੋਰ ਹੁਣ।
ਕਾਹਾ ਭਾਈ ਆ ਬਈ, ਕਰੋ ਚੈੱਕ। ਸ਼੍ਰੀ ਰਾਮ ਵਾਲਿਆਂ ਦੀ, ਸ਼੍ਰੀ ਰਾਮ ਹੈ।
ਹੂੰ।
ਦੂਮ ਆ, ਦੂਮ ਆ ਮਿੱਤਰੋ ਸ਼੍ਰੀ ਰਾਮ ਵਾਲਿਆਂ ਦੀ। ਤੇ ਕੱਲੇ ਤੋਂ ਹੋ ਜੂ ਯਾਰ, ਫਾਂਟ ਫੂੰਟ ਦਾ ਤਾਂ ਨਹੀਂ ਚੱਕਰ ਪੈਣਾ?
ਨਾ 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 ਵੀਰੇ, ਕੋਈ ਚੱਕਰ ਨਹੀਂ ਗਾ ਯਾਰ।
ਹਾਂ, ਕਹੀਂ ਕਹਿਣਾ, ਮੈਂ ਕਿਹਾ ਨਹੀਂ, ਮੈਂ ਲੱਗ ਜਾਂਦਾ ਨਾਲ, ਕੋਈ ਚੱਕਰ
ਜੇ ਤੂੰ ਲੱਗਣਾ ਤੂੰ ਲੱਗ ਜਾ, ਕੋਈ ਚੱਕਰ ਨਹੀਂ ਆਪਾਂ ਨੂੰ ਤਾਂ।
ਹੈ।
ਤੂੰ ਲੱਗ ਜਾ, ਆਪਾਂ ਨੂੰ ਤਾਂ ਕੀ ਆ।
ਪੁੱਛ ਕੇ ਮੈਂ ਢੋਲੀ ਫਿਰ।
ਪੁੱਛ ਲੈ ਜੇ ਮਿਲਦੀ ਆ।
ਪਰ ਚਾਚੇ ਕੀ ਵੀ ਢੋਲੀ ਲੈ ਲਈ ਜੀ, ਮੈਂ ਕਿਹਾ ਨਾਲ ਹੀ ਕਰਾ ਦਿੰਦੇ ਆ, ਇਕੱਲੇ ਬੰਦੇ ਤੋਂ ਮਾੜਾ ਜਿਹਾ ਰਹਿਣ ਰੂਹਣ ਦਾ ਖਤਰਾ ਹੁੰਦਾ। ਫਿਰ ਆਏ ਆ ਬਣ ਸੇ, ਮੈਂ ਕਿਹਾ ਨਾਲ ਹੀ ਲੱਗ ਕੇ ਕਰਾ ਦਈਏ ਯਾਰ, ਇਕੱਲੇ ਤੋਂ ਰਹਿ ਰੂ ਜਾਵੇ ਫਾਂਟ ਹੈ।
ਹਾਂ ਹਾਂ, ਨਾ ਠੀਕ ਆ ਗੱਲ, ਠੀਕ ਆ ਠੀਕ ਆ।
ਠੀਕ ਹੈ ਨਾ? ਲਗਾਈ ਜਾਂਦੇ ਨੇ, ਕਹਿੰਦੇ ਮੀਂਹ ਆ, ਮੀਂਹ ਆ।
48 ਘੰਟਿਆਂ ਬਾਅਦ ਮੀਂਹ।
ਅੱਜ ਵੀ ਨਾਲੇ ਕੱਲ ਨੂੰ ਦੱਸੀ ਜਾਂਦੀ ਸੀ।
2 ਘੰਟੇ ਲੱਗ ਗਿਆ ਬਸ, ਬਹੁਤ।
ਹਾਂ ਖਰ ਦਵਾਈ ਕਿਰਾਂ ਵਿੱਚ ਰਾਤ ਕੀ, ਫੇਰ ਤਾਂ ਕੀ ਹੁੰਦਾ।
ਹੂੰ
ਵਿੱਚ ਕਣਕ ਵੀ ਹਰੀ ਰਹਿ ਗਈ ਇਹ ਚ।
ਹੂੰ ਹੂੰ ਸਿਆਪਾ ਹੀ ਹੋ ਗਿਆ ਯਾਰ, ਉਹਦਾ ਕਿਵੇਂ ਹੋਊ ਫਿਰ?
ਦੇਖੀ ਜਾਊ ਫਿਰ, ਦਾਣੇ ਦੂਣੇ ਨੂੰ ਰੱਖ ਲਈ, ਹੋਰ ਕੀ ਆ।
ਹਾਂ
ਬੱਤ ਬੁੱਤ ਵਾਲੀ ਵੀ ਹੈ ਵਿੱਚ ਹੀ।
ਹਾਂ, ਉਧਰੋਂ ਹੀ ਚੱਲ ਹੈ ਨਾ।
ਹੂੰ।
ਇੱਕ ਗੇੜਾ ਜਿਹਾ ਦਿੱਤਾ ਜੀ, ਇਹ ਤਾਂ ਫੁਹਾਰੇ ਨਹੀਂ ਸੀ ਬਣਾਉਂਦੀ। ਆਹ ਤਾਂ ਬੈਟਰੀ ਜੀ ਡਾਊਨ ਆਪਣੇ ਵਾਲੀ ਦੀ ਤਾਂ, ਆਪਣੇ ਢੋਲੀ ਦੀ ਤਾਂ ਆਹ ਮਾੜਾ ਮਾੜਾ ਕੱਢਦੀ ਆ, ਦੇਖੋ ਤੁਹਾਡੇ ਮੂਹਰੇ ਆ, ਮਾੜਾ ਮਾੜਾ ਕੱਢਦੀ।
ਦੇਖ ਲਾ ਬਾਕੀ ਰਹੀ ਜਿਵੇਂ ਤੈਨੂੰ।
ਇਹ ਤਾਂ ਫਿਰ ਆਪਾਂ ਆਹ ਕਿੱਲੇ ਤੇ ਕਰਾ ਦਿੰਦੇ ਆ, ਅਗਲੇ ਤੇ ਬਾਈ ਆਪੇ ਕਰ ਦੂ, ਕਿਉਂਕਿ ਤਾਂ ਪਾਣੀ ਵੀ ਬੜਾ ਘੱਟ ਕੱਢਦੀ ਆ।
ਹਾਂ, ਇੰਨੇ ਦਾ ਕੁਛ ਨਹੀਂ ਹੁੰਦਾ ਬਾਈ।
ਇਹਦਾ ਪਾਣੀ ਵੀ ਬੜਾ ਘੱਟ ਕੱਢਦੀ ਆ ਜੀ। ਇਹ ਲਾਈ ਨਹੀਂ ਲੱਗਦਾ ਚਾਚੇ ਕਹਿੰਦੇ ਚਾਰ ਚੂਰ ਜੀ ਘੱਟ ਲੱਗੀ ਹੋਈ ਆ ਬੈਟਰੀ। ਇਹਦਾ ਰੋਂਦੀ ਆ ਬੈਟਰੀ ਜਮਾਂ, ਨਜ਼ਾਰਾ ਨਹੀਂ ਆਉਂਦਾ।
ਕੱਲ ਨੂੰ ਮੇਰਾ
ਦੁਬਾਰੇ ਫਿਰ ਰੁਲਦੂ ਚਾਚੇ ਕੋਲ ਲਿਆਂਦੀ ਜੀ ਢੋਲੀ।
ਤੂੰ ਚਾਚੇ ਕੋਲ ਲਿਆਂਦੀ।
ਉਹਦਾ ਊਂ ਹੀ ਬੈਟਰੀ ਲੋ ਸੀ ਉਹਦੀ ਤਾਂ।
ਆਹੋ, ਮੈਂ ਤਾਂ ਹੀ ਤੈਨੂੰ ਕਿਹਾ ਵੀ।
ਫਿਰ ਚੱਲ ਪਏ ਮਿੱਤਰੋ ਆਪਾਂ ਰਾਜੂ ਕੀ ਮੋਟਰ ਜੀ ਨੂੰ, ਇੱਥੇ ਵੀ ਕਰਨੀ ਆ ਨਾ ਫਿਰ ਸਪਰੇਅ। ਫਿਰ ਆ ਗਏ ਸੀ ਮਿੱਤਰੋ ਰਾਜੂ ਵਾਲੀ ਤੇ, ਹੁਣ ਲੱਗੇ ਇਹ ਤੇ ਕਰਨ।
ਆਹ ਤਾਂ ਪੂਰੀ ਵਧੀਆ ਹੋ ਗਈ ਕਣਕ ਜੀ ਆਪਣੀ, ਕੱਦ ਕੁੱਦ ਫੁੱਲ ਕਰ ਗਈ।
ਹਾਂ ਹਾਂ
ਦੁਬਾਰੇ ਫੇਰ ਸੁੱਟ ਦਿਆਂਗੇ ਇਹਦੇ ਕੇਰਾਂ ਰੇ, ਹਨਾ?
ਹਾਂ ਹਾਂ ਹਾਂ, ਛੱਡਦੀ ਹੁਣ।
ਆਹ ਦਵਾਈ ਜੀ ਲੱਗ ਲੈਣ ਦੇ ਪਹਿਲਾਂ, ਤੈਨੂੰ ਹੀ ਕਹੂੰਗਾ ਮੈਂ।
ਆਹੋ, ਕੋਈ ਨਾ ਕੋਈ ਨਾ। ਜਦੋਂ ਸੁੰਡੀ ਵਾਲੀ ਕਰਕੇ ਗਿਆ ਉਹ ਤਾਂ ਬਾਹਲੀ ਉਹ ਹੋ ਗਈ।
ਹੋਰ ਉਦੋਂ ਤਾਂ ਐ ਸੀ ਵੀ ਕਿਹੜੀ ਹੋਊ ਇਹ, ਹੈਂ?
ਹਾਂ ਹਾਂ, ਉਹਦਾ ਦੇਖਣ ਨੂੰ ਤਾਂ ਹੀ ਲੱਗਦੀ ਸੀ ਵੀ ਹੁਣ ਮੇਰਾ ਹੱਥ ਬਸ ਗਈ।
ਹੁਣ ਤਾਂ ਜੀ ਜਿਹਾ ਲੱਗਣ ਲੱਗ ਗਿਆ। ਇਹਦੀ ਮਾਰ ਦਿੰਦੇ ਆ, ਫਾਂਟ ਲੱਗਣੀ ਨਹੀਂ ਸਾਰੀ। ਹਾਂ ਕਰਤੀ ਜੀ ਮਿੱਤਰੋ, ਇਹ ਤੇ ਆਪਣੀ ਆ ਰਹੇਗੀ ਬਸ ਇੱਕ ਢੋਲੀ ਦੀ। ਉਹ ਬਾਈ ਨੂੰ ਹੀ ਕਹਾਂਗੇ ਵੀ ਦੇਖ ਕੇ ਜੇ ਮਾਰਦੇ ਜਿੱਥੇ ਰਹਿੰਦੀ ਐ।
ਪਹਿਲਾਂ ਨਹੀਂ ਤੀ ਕਰੀ।
ਕੀ ਜੀ ਗੁੱਲੀ ਨਾਲ ਆਈ ਦੀ?
ਹਾਂ।
ਮੈਂ ਕਦੋਂ ਕਰੀਏ ਪਹਿਲਾਂ?
ਅੱਛਾ।
ਹੁਣੀ ਕਰੀਏ ਮੈਂ ਤਾਂ ਅੱਜ ਪਹਿਲੀ ਵਾਰੀ।
ਉਹ ਸਾਡੇ ਇੱਥੇ ਤਾਂ ਮਾੜਾ ਥਾਂ ਰੱਖ ਲਈ ਮਨੀ ਨੇ ਖੱਤੇ 'ਚ ਇੱਥੇ ਇੰਨਾ ਕੁ।
ਤੇਰੀ ਗੁੱਲੀ ਡੰਡਾ ਤਾਂ ਕਰੀ ਹੋਈ ਆ,
ਆਹ ਦੇ ਪਰਸੋਂ ਮਨੀ ਨੇ ਕਰਤੀ।
ਫਿਰ ਬਾਥੂ ਵਾਲੀ ਵਿੱਚ ਹੀ ਪਾ ਕੇ ਕਰ ਦੇਣਾ।
ਨਾ ਵਿੱਚ ਨਹੀਂ ਪਾਈ, ਉਹ ਕਹਿੰਦਾ ਅੱਡ ਕਰਾਂਗੇ।
ਕਿਉਂ?
ਵਿੱਚ ਕਹਿੰਦਾ ਲੋਟ ਨਹੀਂ ਆਉਣੀ, ਪਤਾ ਨਹੀਂ।
ਮੈਂ ਤਾਂ ਵਿੱਚ ਹੀ ਕਰਤੀ।
ਟੋਕ ਦੇ ਦੋ ਪੁਆਇੰਟ ਪਾ।
ਭਾਈ ਆ ਮੂੰਹ ਜਿਹੇ ਚ ਪੈ ਜਾਂਦੀ ਆ, ਨਸ਼ਾ ਜਿਹਾ ਕਰ ਦਿੰਦੀ ਆ।
ਅੱਛਾ, ਤੈਨੂੰ ਹੀ ਲੱਗਦੀ ਇਹ ਤਾਂ। ਹੁਣ ਤਾਂ ਦਵਾਈਆਂ ਨਹੀਂ ਚੜਨ ਵਾਲੀਆਂ। ਹੁਣ ਆਹ ਨਹੀਂ ਕਰਦੇ ਰਹੇ, ਮੈਂ ਤਾਂ ਭਾਣਾ ਕਰਨ ਨੂੰ ਕੀ ਬਿੰਦ ਲਾਉਂਦਾ ਹਲਕਾ।
ਸਪਰੇਅ ਨੂੰ ਕੱਲੇ ਕੱਲੇ ਹੀ
ਤੁਰਿਆ ਨਹੀਂ, ਹੁਣ ਗੋਡੇ ਦੁਖਦੇ ਨੇ ਉਹ ਵਾਲੇ, ਭਾਰ ਕਰਕੇ ਤੁਰਿਆ ਨਹੀਂ ਜਾਂਦਾ।
ਕੱਲੇ ਹੀ ਕਰ ਦਿੰਦਾ। ਨਹੀਂ ਮੈਂ ਤਾਂ
ਉਹ ਇੰਨਾ ਨਾ ਨਸ਼ਾ ਬੰਦਾ ਕਰਦਾ ਕਿ ਛੱਡ ਨਹੀਂ ਸਕਦਾ।
ਸਹੀ ਗੱਲ ਆ।
ਪਤਾ ਇਹਦਾ ਹੱਕ ਐ ਵੀ ਇਸ ਤਾਂ ਪਹਿਲਾਂ ਤੋਂ ਜਾਣਦੇ ਨੂੰ ਹੈ ਸਾਡੀ ਪਿੰਡੀ ਚ।
ਰੁਪਈਆ ਕਰਤਾ ਉਹਨੇ 10-15 ਲੱਖ ਖਰਾਬ।
10-15 ਤਾਂ ਊਂ ਹੀ ਕਰਤਾ ਹੋਊ, 10-15 ਤਾਂ ਮੋਟਾ ਜੀ ਗਣਿਆ ਤੂੰ ਤੈਨੂੰ।
ਉਹ ਤਾਂ ਰੌਲਿਆਂ 'ਚ ਹੀ ਲੱਗ ਗਿਆ ਇੱਕ ਤਾਂ।
ਹਾਂ ਹੁਣ ਚਾਚੇ ਕੀ ਫੜਾਈ ਬਈ ਆਪਾਂ ਢੋਲੀ, ਸਪਰੇਅ ਹੋ ਗਈ ਆਪਣੀ। ਉਹ ਮਾੜੀ ਜਿਹੀ ਰਹਿ ਗਈ ਸੀ ਅੱਧੀ ਕੁ ਢੋਲੀ, ਉਹ ਬਾਈ ਕਰਨ ਲੱਗ ਗਿਆ। ਨਿਬੇੜਦਾ ਮਿੱਤਰੋ ਸਪਰੇਅ ਦਾ, ਫਿਰ ਆਪਾਂ ਆ ਚੱਲੇ ਆ ਫੜਾਉਣ ਰੁਲਦੂ ਚਾਚੇ ਕੀ ਢੋਲੀ। ਫੜਾ ਗਈ ਜੀ ਢੋਲੀ। ਫਿਰ ਪਾਪੜ ਆ ਗਏ ਸੀ, ਮਾੜਾ ਜਿਹਾ ਕੰਮ ਜਿਹਾ ਸੀ ਇਹਨੂੰ ਇੱਕ।
ਕਿਵੇਂ ਹੋ?
ਹੋਰ ਲੋਟਾ
ਇਹ ਬਾਈ ਕਰਾਊ ਉਹਦੇ ਨਾਲ ਭਗੌੜੇ ਦੀ ਵੀਡੀਓ ਚ ਤਾਂ ਹੁੰਦਾ।
ਅੱਛਾ ਕਰਾ ਦੀ ਬਾਈ,
ਦੇਖਿਆ ਦੇਖਿਆ ਨਾ,
ਬਹਾਨੇ ਨਾਲ ਹੀ ਹੁੰਨਾ ਬਾਈ ਮੈਂ।
ਕਰਾ ਦੀ।
ਜਦੋਂ ਮਰਜ਼ੀ ਮਿਲ ਲਈ ਇਹਨੂੰ ਪੱਠੇ ਤੇ ਆ ਕੇ ਯਾਰ,
ਬਸ ਠੀਕ ਹੈ,
ਇਹਨੂੰ ਦਿਖਾਈ ਦਿੰਦਾ।
ਭਾਈ ਆਪਣਾ ਦਿਖਾ ਇਹਨੂੰ ਦਿਖਾ।
ਚੈਨਲ ਸਬਸਕ੍ਰਾਈਬ ਕਰਿਆ ਹੋਇਆ ਬਾਈ ਆਪਣਾ? ਠੀਕ ਆ, ਕੋਈ ਗੱਲ ਨਹੀਂ, ਗੱਲ ਕਰ ਆਇਆ ਵੀ ਪਾਈ ਲਗਾਤਾਰ ਡੇਲੀ, ਜਮਾ ਡੇਲੀ,
ਲਗਾਤਾਰ। ਹਾਂ ਹਾਂ, ਜਮਾ ਡੇਲੀ ਚੱਲਦਾ।
ਫੇਰ ਚੱਲੂ ਤੇਰਾ ਸਿਸਟਮ। ਨਹੀਂ ਚੱਲ
ਬਸ ਠੀਕ ਹੈ, ਬਸ ਠੀਕ ਹੈ, ਚੰਗਾ ਪਾਪੜਾ ਆ ਵੀ ਪਾਉਂਗਾ ਫਿਰ, ਇਹ ਮੈਨੂੰ
ਉਹ ਕਿੰਨੇ ਵਜੇ ਤੱਕ ਦਿੰਦੇ ਹੋ?
ਆ ਦੀ ਪਾ ਦੀ।
ਕੀ ਪਤਾ।
ਕਿੰਨੇ ਵਜੇ ਤੱਕ?
ਬਸ ਦੇਖ ਲੈ ਆਪ ਹੀ ਤੂੰ ਲਾ ਲਾ ਹਿਸਾਬ,
ਚੱਲ ਮੈਨੂੰ ਨਹੀਂ ਪਤਾ ਟਾਈਮ।
ਚੱਲ ਲੱਗ ਜੂ ਪਤਾ। ਚੰਗਾ ਠੀਕ ਹੈ, ਓਕੇ।
ਬਸ ਠੀਕ ਆ, ਚੰਗਾ।
ਇਹਦਾ ਵੀ ਕਰਤਾ ਜੀ ਅੱਜ ਚਾਚੇ ਵਰਗਿਆਂ ਨੇ, ਸ਼ੌਕ ਤਾਂ ਗੁੱਡ ਕੇ ਖੱਬਲਾਂ। ਬਾਕੀ ਆਪਾਂ ਵੀ ਸਪਰੇਅ ਕਰਤੀ, ਉਹ ਚ ਰੇਸ ਟਿਆਉਣੇ ਜਮਾਂ ਜਿਹਾ ਚ ਬਾਈ ਨਾਜਰ ਤੇ ਕਰਦਾ ਆ ਜਾਂਦਾ। ਆ ਜਾਓ ਜੀ ਆ ਜਾਓ, ਚਲੋ ਚਲੋ। ਆਉਂਦਾ ਡੀਕਦਿਆਂ ਨੂੰ ਬਹੁਤ ਟਾਈਮ ਹੋ ਗਿਆ।
ਲਾਏ ਤਾਂ ਪਊਗਾ ਹੀ ਬਲੌਗ 'ਚ ਵੀ ਵਿਆਹ ਲੈ ਕੇ ਆਏ ਨੇ ਜੀ ਸਾਡੇ। ਕਿਉਂ ਲੈ ਕਿਉਂ ਬੱਸ ਕਰ ਜਾ ਕਿਉਂ ਵੀ। ਹਾਂਜੀ ਲੋਟ ਕਾਇਮ ਹੋਰ ਆ ਗਈ ਜੀ ਬੱਸ ਕਰਮਣ ਦੀ ਵੀ।
ਠੀਕ ਹੈ ਜੀ, ਵਧੀਆ ਵਧੀਆ।
ਮਾਸੀ ਵਰਗੇ ਵੀ ਆਏ ਬਾਜ਼ਾਰ, ਪਹਿਲਾਂ ਉਹ ਪਿਕਅਪ ਚਾਚਾ ਲੰਘ ਕੇ ਗਿਆ। ਅੱਛਾ ਜੀ
ਹੋਰ ਬੱਚਾ ਜਾਇਆ।
ਦਰਸ਼ਕੋ, ਕਰਮਨ ਕੀ ਲੈ ਕੇ ਆਇਆ, ਘਰੇ ਜਾ ਕੇ ਦਿਖਾਵਾਂ ਜੀ ਤੁਹਾਨੂੰ। ਕਰਨੀ ਆ ਚਾਚਾ ਖਨੌਰੀ ਚੱਲੋ। ਪੂਰੇ ਫੈਨ ਨੇ ਜੀ ਇਹ ਵੀ ਡੱਲੇ ਵਾਲੇ ਦੇ। ਚੰਗਾ ਜੀ। ਹਾਂ ਅੱਛਾ ਵੀ ਵਲੌਗ 'ਚ ਪਾਊ, ਵਲੌਗ 'ਚ ਤਾਂ ਪਊਗਾ ਯਾਰ, ਸਾਨੂੰ ਵਿਆਹ ਆਇਆ ਮਸਾਂ। ਕਿਉਂ ਵੀ ਚਾਚਾ ਲੋਟਾ ਕੰਮ ਵਧੀਆ ਵਧੀਆ।
ਚਲੋ ਠੀਕ ਹੈ, ਤੂੰ ਦੱਸੀ ਤੇ।
ਗੋਹਾ ਕੋਲ ਰਿਹਾ, ਗੋਹਾ ਕੋਲ ਰਿਹਾ। ਜੰਗਲ ਕਰੋ ਚੈੱਕ ਮਿੱਤਰੋ ਮੋਟੂ ਦਾ ਇਹ। ਦਰਸ਼ਕੋ ਦਰਖਤ ਦੇਖੋ ਕਿਵੇਂ ਲਾਏ ਹੋਏ ਨੇ ਪੂਰੇ।
ਦੇਖੋ ਕੁੜਤਾ ਪਜਾਮਾ।
ਨਵਾਂ ਕੁੜਤਾ ਲਿਆਂਦਾ ਦਾਦੇ ਨੇ।
ਸਹੀ ਗੱਲ ਆ ਓਏ।
ਤੂੰ ਕਹਿ ਕੱਪੜਾ ਲਿਆਇਆ ਇਹਦੇ ਨਾਲ ਤਾਂ ਬਾਈ ਜੋਖ ਕੇ ਲਿਆਂਦੇ ਨੇ ਨਿੱਗਰ,
ਹਾਂ ਆ ਠੀਕ ਆ ਫਿਰ।
ਜੋਖ ਕੇ ਵਜਨ ਕਰਕੇ ਲਿਆਂਦੇ ਨੇ।
ਹਾਂ ਹਾਂ
ਅਗਲਾ ਹੌਲਾ ਕੱਪੜਾ ਕਿਵੇਂ ਚੱਲ ਜੂਗਾ ਦੇਖ।
ਦਿਖਾਈ।
ਹੂੰ
ਆ ਪੜ ਕੁਆਲਿਟੀ ਪੜ।
ਗੋਲਡ, ਹਾਂ ਗੋਲਡ ਹਿੱਲ, ਗੋਲਡ ਹਿੱਲ ਕਾਟਨ ਪਲੱਸ।
ਹਾਂ ਪੜ, DMC ਵਾਲਿਆਂ ਦੇ ਲਿਆਂਦੇ ਨੇ।
ਤੂੰ ਉਹ ਦੇਖੀ ਜਿਹੜੇ ਮੇਰਾ ਆਉਣਾ ਕੁੜਤਾ ਪਜਾਮਾ ਚਿੱਟਾ।
ਇਹਦੀਆਂ ਮੋਹਰਾਂ ਲੱਗੀਆਂ ਨੇ।
ਉਹ ਅਗਲੇ ਸਾਲ ਗੱਡੀ ਆ, ਮੁੜ ਕੇ ਥਾਰ ਲੈ ਦਿਆਂਗੇ।
ਓ ਤੇਰੀ ਚੜਾਈ ਚੜਾਈ ਓਏ,
ਚੱਲ ਕਹਿ ਤਾਂ ਦਿਓ ਵੀਡੀਓ ਬਣਾ
ਵੀਡੀਓ ਬਣ ਜੂ।
ਜਿਹੜੀ ਗੱਲ ਅਸੀਂ ਕਹਿਤੀ ਉਹ ਕਰਕੇ ਦੱਸਾਂਗੇ।
ਆਏ ਹਾਏ ਓਏ,
ਮੈਨੂੰ ਆ ਤਾਂ ਬਣ ਗਈ ਗੱਲ।
ਇਹਦਾ ਜੀ ਬਾਲੇ ਬੀ ਪੋਜ਼ਿਟਿਵ ਵਾਲੇ ਚੱਲਦੇ ਨੇ ਤਾਂ। ਚੱਲਿਆ ਜੀ ਟਿਊਸ਼ਨ। ਦੇਖੋ ਪੜਨ ਵਾਲੇ ਬੱਚੇ ਆਏ ਹੁੰਦੇ ਨੇ। ਦੇਖੋ ਆਉਣ ਸਾਰ ਵਾਲੇ ਚਾਹ ਪੀਤੀ, ਦੁਬਾਰੇ ਫੇਰ ਬੈਗ ਚੱਕਿਆ ਟਿਊਸ਼ਨ। ਇਹ ਸਾਡਾ ਜ਼ਰੂਰ ਨਾਮ ਰੋਸ਼ਨ ਕਰੂਗਾ ਬੱਬੂ ਤੇ ਸਾਨੂੰ ਬਹੁਤ ਮਾਣ ਹੈ। ਇਹ ਸਾਡੀ ਭਾਈ ਦਾ ਬਹੁਤ ਤਕੜਾ ਸਟੂਡੈਂਟ ਹੈ, ਇਹ ਪਾਪੜ ਦਾ ਕਾਕਾ ਹੈ, ਸਾਨੂੰ ਇਹ ਤੇ ਮਾਣ ਹੈ ਬਹੁਤ।
ਪਾਪੜ ਦਾ ਕਾਕਾ।
ਲੈ ਤੇਰੀ ਇੱਜ਼ਤ ਬਣਾਉਣਾ ਬੱਚਾ ਬਣਿਆ ਵੀ ਬਹੁਤ ਪੜਦਾ ਸਾਡਾ ਬੱਚਾ ਜੀ। ਚੱਲਿਆ ਜੀ ਟਿਊਸ਼ਨ। ਦੇਖੋ ਇਹ ਪੜਨ ਵਾਲੇ ਬੱਚੇ ਐ ਹੁੰਦੇ ਨੇ। ਦੇਖੋ ਸਕੂਲੋਂ ਆਉਣ ਸਾਰ ਜਾਣ ਸਾਰ ਪੜਨ ਲੱਗ ਗਿਆ। ਦੇਖੋ ਹੁਣ ਚੱਲੇ ਸੀ ਆਪਾਂ ਧਨੌਲੇ, ਕੰਮ ਜਿਹਾ ਸੀ ਮਾੜਾ ਜਿਹਾ। ਆ ਕੇ ਮਿੱਤਰੋ ਭਾਈ ਨੇ ਕੇ ਘਰੇ ਅੱਜ ਮਿਲਣ ਆਇਆ ਭਾਈ ਨੇ ਨੂੰ।
ਤੂੰ ਕਿੱਥੋਂ ਜਾ ਕੇ ਆਇਆ? ਤੂੰ ਕਿਵੇਂ ਡੈਂਟਿੰਗ ਫੈਂਟਿੰਗ ਜੋ ਕਰਦਾ, ਬੂਟ ਫੜਦਾ। ਫਿਰ ਬਾਅਦ ਚੱਲਾਂਗੇ ਜੀ ਸਵੇਰੇ, ਹਨਾ ਤਿਆਰ। ਫਿਰ ਤਾਂ ਆਪਾਂ ਟਾਈਮ ਟਾਈਮ ਨਾਲ, ਫਿਰ ਤਾਂ ਪਹਿਲਾਂ ਹੀ ਜਾਵਾਂਗੇ ਆਂਟੀ ਅਸੀਂ, ਫਿਰ ਤਾਂ ਟਾਈਮ ਦੇ ਨਾਲ ਹੀ, ਫਿਰ ਟਾਈਮ ਨਾਲ ਮੁੜ ਆਵਾਂਗੇ।
ਜਦੋਂ ਮਰਜ਼ੀ ਆ ਜੀ ਮੇਰੇ ਕੋਲ।
ਹਾਂ, ਫਿਰ ਕੱਲ੍ਹ ਨੂੰ ਆਪਾਂ ਇਹਨਾਂ ਦੇ ਪਾਪੇ ਨੂੰ ਦਵਾਈ ਜੀ ਦਵਾ ਕੇ ਲਿਆਉਣੀ ਜੀ, ਪੁੱਛੋ ਤੋਂ। ਅੱਜ ਜ਼ਖਮ ਜੇ ਨਹੀਂ ਲੋਟ ਆ ਰਹੇ, ਪਤਾ ਨਹੀਂ ਕੀ ਕਾਰਨ। ਚੱਲ ਚੱਲ, ਹਾਂ ਵਧੀਆ ਵਧੀਆ ਇਹ ਕੰਮ।
ਅਖੰਡ ਪਾਠ ਪ੍ਰਕਾਸ਼ ਆ ਬਾਬੇ ਦੇ।
10, 11, 12 ਤਰੀਕ ਨੂੰ ਜੀ ਬਾਬੇ ਨਿਹਚਲ ਦਾਸ ਦੀ ਸਮਾਧ ਤੇ ਅਖੰਡ ਪਾਠ ਪ੍ਰਕਾਸ਼ ਹੈ। ਸੰਗਤਾਂ ਨੂੰ ਬੇਨਤੀ ਹੈ ਜ਼ਰੂਰ ਪਹੁੰਚੋ, ਪੂਰਾ ਭਰਦਾ ਜੀ ਇੱਥੇ। ਅਸੀਂ ਇੱਥੇ ਹੀ ਹੋਵਾਂਗੇ, ਹਾਜ਼ਰੀ ਲਵਾਵਾਂਗੇ ਅਸੀਂ। ਚੱਕੋ ਜੀ,
ਹਾਂਜੀ।
ਅੱਜ ਵੀ ਫੜਨਾ ਮਿੱਤਰੋ ਇੱਕ ਪਾਰਸਲ ਜਿਹਾ ਹੋਰ ਆਪਣਾ। ਕੀ ਹਾਲ ਆ ਬਾਈ? ਇਹ ਚ ਆਇਆ ਯਾਰ ਕੁੜਤਾ ਪਜਾਮਾ ਇੱਕ ਹੋਰ ਮੰਗਾਇਆ ਦੀ ਭਾਈ ਨੇ, ਸਮਿਆ ਲਾਂਗੇ।
ਹੂੰ।
ਮਗਾ ਕੁੜਤਾ ਪਜਾਮਾ ਹੁਣ ਸਿਉਣਾ ਦੇ ਹੀ ਜਾਂਦੇ ਆ ਬਾਬਰੇ ਦੇ, ਹਨਾ।
ਵਧੀਆ ਵਧੀਆ। ਚਲੋ।
ਆ ਗਏ ਜੀ ਬਾਬਰੇ ਦੇ ਮਿੱਤਰੋ, ਇਹਦੇ ਫੜਾਉਣਾ ਹੁਣ ਕੁੜਤਾ ਪਜਾਮਾ
ਕਵਰ ਵੀ ਕਰਨਾ ਪਊ ਨਾ ਦੋ ਜੇਬਾਂ ਨੂੰ।
ਉੱਤੇ ਢੱਕਣ ਚ ਲਾ ਕੇ।
ਹਾਂ।
ਚੱਲ ਦੇਖਦੇ ਆ ਫਿਰ ਉਹ ਵੀ ਸਮਾਈਏ ਕਿ ਕਿਹੜੀਆਂ। ਇੱਕ ਤਾਂ ਮੈਂ ਦੂਜਾ ਸਮਿਆ ਲਿਆ ਯਾਰ, ਪਤਾ ਅਬੋਹਰ ਤੋਂ
ਜਿਹੜਾ ਮੱਤ ਇਹ ਅੰਬੋਰ ਤੋਂ ਆਹ ਕੱਪੜਾ ਨਾ ਪਟਿਆ ਜਾਵੇ।
ਨਾ ਨਾ ਪਾਣਾ ਪੂਰੀ ਪੈਕਿੰਗ ਕਰੀ ਆ ਓਏ।
ਹਾਂ, ਲੈ ਪਾ ਵਿੱਚ।
ਠੀਕ ਆ ਗੱਲ ਯਾਰ।
ਹਾਂ, ਵਧੀਆ ਵਧੀਆ ਵਧੀਆ।
ਹਾਂ, ਕਿਆ ਬਾਤ ਆ ਕੱਪੜੇ ਦੀ ਤਾਂ ਯਾਰ।
ਭੈਣ ਜੀ ਮਰਾ ਗਿਆ ਮਜੀਠੀ ਵਾਲਾ।
ਹੈਂ, ਵੀਡੀਓ ਵਾਲਾ ਨਾ ਦੇਖੋ ਦਰਸ਼ਕੋ, ਵਧੀਆ ਪੂਰਾ ਕੱਪੜਾ ਜੀ।
ਹਾਂ।
ਕਿਹੜੀ ਹੈ? ਗਜਾਨੀ ਕੋਟਨ,
ਹੈਂ।
ਗਜਾਨੀ ਕੋਟਨ ਸੋਹਣਾ ਨਾ।
ਹਾਂ ਹਾਂ।
ਫਿਰ ਐਂ ਕਰ ਭਾਈ ਬਣ ਕੇ ਇਹਨੂੰ ਹੁਣ ਡਬੋ ਕੇ ਧਰ ਦੇ, ਤੜਕੇ ਕੱਢੀ, ਠੀਕ ਹੈ?
ਹਾਂ ਬਸ, ਹਾਂ
ਇਹਨੂੰ ਐਸ ਰੋਡ ਨਾ ਐਂ ਤੈਂ ਖੋਲ ਕੇ
ਹਾਂ
ਐਂ ਸਿੱਟਦੀ ਪਾਣੀ 'ਚ ਸਿੱਟਤਾ ਨਾ ਜਦੋਂ
ਹਾਂ ਹਾਂ ਹਾਂ।
ਖੋਲ ਕੇ।
ਉਹਨੂੰ ਕਈ ਵਾਰ ਐਂ ਦੱਬ ਕੇ ਉਦੋਂ ਬਾਅਦ ਮਸ਼ੀਨ 'ਚ ਸੁੱਕਣਾ ਪਾ ਕੇ ਮੈਨੂੰ ਫੜਾ ਦੀ। ਚਾਹੀਦਾ ਕਦੋਂ?
ਚਾਹੀਦਾ ਦੋ ਦਿਨਾਂ ਨੂੰ ਬਸ, ਤੂੰ ਉਹਦਾ ਆਪ ਹੀ ਕਰ ਦੇਗਾ ਉਹ ਤਾਂ।
ਉਹ ਤਾਂ ਮੈਂ ਕਰ ਦੂੰ।
ਉਹਦਾ ਟਾਈਮ ਤਾਂ ਮੈਂ ਲਿਆਇਆ
ਉਹ ਆ ਤੇਰਾ ਪਹਿਲਾਂ ਯਾਰ ਫੜਾ ਗਿਆ
ਹੈ।
ਹੁੰਦਾ। ਹਾਏ ਹਾਏ, ਓ ਬੱਕਰਾ, ਹਾਏ ਹਾਏ ਓਏ ਤੇਰਾ ਬਾਬਰੇ ਤੂੰ ਚੱਲ।
ਉਹ ਜਵੰਦਾ ਕਾਹਨੂੰ ਬੁੜਾ। ਹਾਂ ਵੀਰ ਬਣ ਕੇ ਧੋ ਕੇ ਵਾਲਾ ਕੰਮ ਕਰ ਦੇ ਬਸ ਬਸ ਠੀਕ ਹੈ, ਕਰ ਦੇ ਮਾਲ ਚੱਕ ਦਾਂਗੇ, ਫਟੇ ਬਣਾ ਦਾਂਗੇ ਰੇਲ, ਜਿਵੇਂ ਕਹੇਗਾ ਉਹ ਵੀ ਖਿੱਚ ਦਾਂਗੇ।
ਹਾਂ, ਤੂੰ ਕਿਹੜਾ ਕਰ ਦੂੰ ਬਾਬਾ, ਕੱਲ ਨੂੰ ਫੜਾ ਕੇ ਜਾਊਂ। ਵਾਹ ਠੀਕ, ਵਾਹ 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 ਵਾਹ, ਕਿਆ ਪੁੱਛਦਾ।
ਓਕੇ ਦੀ ਰਿਪੋਰਟ।
ਚਲੋ ਜੀ।
ਚਲੋ ਜੀ, ਬਾਬਰੇ ਨੂੰ ਕਿਹਾ ਬਾਏ, ਚੱਲਿਆ ਘਰ ਨੂੰ, ਧੋ ਕੇ ਲਿਆਉਣਾ ਪਊ।
ਅੱਛਾ, ਬਾਏ ਬਾਏ ਜੀ, ਬਾਏ।
ਚੱਲ ਚੰਗਾ, ਚੱਲਾਂਗੇ ਸਵੇਰੇ ਆਉਂ, ਠੀਕ ਆ, ਓਕੇ।
ਓਕੇ।
ਅੱਜ ਯਾਰ ਨੂੰ ਮਿਲੇ ਜੀ ਭਾਈ ਨੇ ਨੂੰ ਦਰਸ਼ਕੋ, ਤਾਂ ਕਰਕੇ ਗੱਲਾਂ ਬਾਤਾਂ ਹੋਈਆਂ, ਘਰੇ ਬਹਿ ਗਏ, ਥੋੜਾ ਹਨੇਰਾ ਹੋ ਗਿਆ। ਤੁਹਾਨੂੰ ਪਤਾ ਹੀ ਆ ਫਿਰ ਜਦੋਂ ਯਾਰ ਦੋਸਤ ਇਕੱਠੇ ਹੋਏ ਨਾ, ਟਾਈਮ ਤਾਂ ਲੱਗ ਹੀ ਜਾਂਦਾ। ਹੁਣ ਜਾ ਕੇ ਵੀਡੀਓ ਪਾਵਾਂਗੇ। ਪਹੁੰਚ ਗਏ ਮਿੱਤਰੋ ਘਰ।